ਦੋਸਤੋ, ਇਸ ਵੇਲੇ ਮੌਜੂਦ ਹਾਂ ਅਸੀਂ ਭਗਤ ਸਿੰਘ ਮਾਰਕੀਟ ਦੇ ਵਿੱਚ, ਜਿੱਥੇ ਕਿ ਅੱਜ ਪਹਿਲਾਂ ਵੀ ਮੋਦੀਖਾਨਾ ਜਿਹੜਾ ਕਿ ਹੈਲਪਿੰਗ ਹੈਂਡ ਟੀਮ ਹੈ, ਇਸ ਵੱਲੋਂ ਕਈ ਸਮਾਜ ਸੇਵੀ ਕੰਮ ਕੀਤੇ ਜਾਂਦੇ ਨੇ। ਲੋਕਾਂ ਦੀ ਜਿਹੜੇ ਕਿ ਜ਼ਰੂਰਤਮੰਦ ਲੋਕ ਆ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ, ਉਹਨਾਂ ਨੂੰ ਦਵਾਈਆਂ ਦਿੱਤਾ ਜਾਂਦੀਆਂ, ਰਾਸ਼ਨ ਦਿੱਤਾ ਜਾਂਦਾ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਮਦਦ ਹੈ ਉਹਨਾਂ ਦੀ ਕੀਤੀ ਜਾਂਦੀ। ਅੱਜ ਇੱਕ ਨਵਾਂ ਉਪਰਾਲਾ ਕੀਤਾ ਗਿਆ, ਇੱਥੇ ਐਕਸ-ਰੇ ਮਸ਼ੀਨ ਲਗਾਈ ਗਈ ਹੈ ਤੇ ਇਸ ਵੇਲੇ ਜਿਹੜੇ ਮੌਜੂਦ ਨੇ ਸਪੀਕਰ ਜਿਹੜੇ ਨੇ ਪੰਜਾਬ ਕੁਲਤਾਰ ਸਿੰਘ ਸੰਧਵਾਂ ਜੀ ਤੇ ਵਿਧਾਇਕ ਨਰੇਸ਼ ਕਟਾਰੀਆ ਜੀ ਤੇ ਹੋਰ ਵੀ ਇੱਥੇ ਆਗੂ ਜਿਹੜੇ ਆ ਆਮ ਆਦਮੀ ਪਾਰਟੀ ਦੇ ਨੇ, ਉਹ ਮੌਜੂਦ ਨੇ। ਗੱਲਬਾਤ ਕਰਦੇ ਆ ਕੀ ਕਹਿਣਾ ਚਾਹੁੰਦੇ ਨੇ। ਸਰ, ਕੀ ਕਹਿਣਾ ਚਾਹੋਗੇ, ਅੱਜ ਇੱਥੇ ਨਵੀਂ X-ray machine helping hand team ਵੱਲੋਂ ਜਿਹੜੀ ਲਗਾਈ ਗਈ ਹੈ?
ਗੁਰੂ ਸਾਹਿਬ ਦਾ ਹੁਕਮ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਤੋ ਅੱਜ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਇੱਕ ਬੜੀ ਵੱਡੀ ਬਖਸ਼ਿਸ਼ ਸਾਡੇ ਜੀਰੇ ਦੇ ਸਾਥੀਆਂ ਤੇ ਕੀਤੀ ਹੈ, ਭਗਤ ਪੂਰਨ ਸਿੰਘ ਹੈਲਪਿੰਗ ਹੈਂਡ welfare charitable society ਤੇ, ਜਿਨ੍ਹਾਂ ਨੇ ਇੱਥੇ ਇੱਕ ਐਕਸ-ਰੇ ਮਸ਼ੀਨ ਔਰ ਲੈਬੋਰਟਰੀ ਦਾ ਅੱਜ ਉਦਘਾਟਨ ਕੀਤਾ, ਜਿੱਥੇ ਕਿ ਬਹੁਤ ਸਸਤੇ ਰੇਟ ਤੇ ਜਿਹੜਾ ਗਰੀਬ ਲੋਕਾਂ ਦੀ ਸੇਵਾ ਹੋਏਗੀ। ਔਰ ਜਿਹੜਾ ਬੰਦਾ ਸੇਵਾ ਕਰਦਾ, ਮੈਂ ਸਮਝਦਾ ਗੁਰੂ ਸਾਹਿਬ ਦਾ ਉੱਤੇ ਸਿੱਧਾ ਹੱਥ ਹੈ, ਉਹਦਾ ਜੀਵਨ ਸਫਲ ਹੈ। ਸੋ ਅੱਜ ਮੈਂ ਜਿੱਥੇ ਐਮਐਲਏ ਸਾਹਿਬ ਨੂੰ ਵਧਾਈ ਦਿੰਦਾ, ਉੱਥੇ ਸਾਰੀ ਇਸ ਸੁਸਾਇਟੀ ਦੇ ਮੈਂਬਰ ਸਾਹਿਬਾਨ ਨੂੰ, ਸਾਡੇ ਪ੍ਰਧਾਨ ਜੀਆਂ ਨੂੰ, ਸਾਡੇ ਅਹੁਦੇਦਾਰ ਸਾਹਿਬਾਨ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਵੀ ਇਸੇ ਤਰ੍ਹਾਂ ਨਾਲ ਤੁਸੀਂ ਲੋੜਵੰਦਾਂ ਦਾ ਹੱਥ ਫੜਦੇ ਰਹੋ, ਲੋੜਵੰਦਾਂ ਦੀ ਸੇਵਾ ਕਰਦੇ ਰਹੋ, ਗੁਰੂ ਸਾਹਿਬ ਤੁਹਾਨੂੰ ਹੋਰ ਤਾਕਤ ਬਖਸ਼ੇ।
ਸਰ, ਕੁਝ ਹਸਪਤਾਲ ਦੀਆਂ ਦਵਾਈਆਂ ਦੀ ਗੱਲ ਹਰ ਸਮੇਂ ਉੱਠਦੀ ਰਹਿੰਦੀ ਹੈ ਕਿ ਉਸ ਨੂੰ ਲੈ ਕੇ ਕੀ ਉਪਰਾਲੇ ਕੀਤੇ ਜਾਣਗੇ ਜਾਂ ਕੀ ਕਾਰਵਾਈ ਕੀਤੀ?
ਦੇਖੋ, ਹਸਪਤਾਲ ਦੇ ਵਿੱਚ ਜਿਹੜੇ ਪੰਜਾਬ ਦੇ ਜਿਹੜੇ ਸਿਵਲ ਹਸਪਤਾਲ ਹੈ, ਜਦੋਂ ਦੀ ਇਹ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਤਾਂ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਸਭ ਤੋਂ ਵਧੀਆ ਕੰਮ ਇਹ ਕੀਤਾ ਕਿ ਹੁਣ ਹਸਪਤਾਲਾਂ ਦੇ ਵਿੱਚੋਂ ਦਵਾਈਆਂ ਮਿਲਦੀਆਂ, ਮੈਕਸਿਮਮ ਦਵਾਈਆਂ ਹਸਪਤਾਲਾਂ ਦੇ ਵਿੱਚੋਂ ਮਿਲਦੀਆਂ, ਟੈਸਟ ਲਗਭਗ ਸਾਰੇ ਫ੍ਰੀ ਹੁੰਦੇ ਆ। ਤੇ ਜੇ ਕਿਤੇ ਕੋਈ ਬਾਹਰੋਂ ਲਿਆਉਣੀ ਹੈ ਤੇ ਫਿਰ ਉਹਦੇ ਵਾਸਤੇ ਸਾਡੀ ਆ ਜਿਹੜੀ ਮੋਦੀਖਾਨਾ ਹੈਗਾ ਹੈਂ। ਸੋ ਇੱਥੋਂ ਮੈਂ ਡਾਕਟਰ ਸਾਹਿਬਾਂ ਨੂੰ ਬੇਨਤੀ ਕਰਦਾ ਵੀ ਜਿੱਥੇ ਗਰੀਬ ਮਰੀਜ਼ ਦਾ ਫਾਇਦਾ ਹੁੰਦਾ, ਆਪਾਂ ਉੱਥੋਂ ਦਵਾਈ ਦਵਾਈਏ। ਜੇ ਦਵਾਈ ਦੇ ਵਿੱਚ ਕੋਈ ਪ੍ਰੋਬਲਮ ਹੈ, ਉਹਦੇ ਬਾਰੇ ਸਾਨੂੰ ਦੱਸੋ ਤੇ ਅਸੀਂ ਟੰਗਾਂਗੇ ਉਹਨੂੰ, ਹੈ ਜੀ, ਫਿਰ ਅਸੀਂ ਟੰਗਾਂਗੇ।
ਹਰ ਵੇਲੇ ਇਹੀ ਕਿਹਾ ਜਾਂਦਾ ਹੈ ਕਿ ਉਹਦਾ ਜਿਹੜੇ ਕਿ ਪ੍ਰਸਕ੍ਰਿਪਸ਼ਨ ਦੇ ਵਿੱਚ ਹੈ ਸਾਲਟ ਲਿਖੇ ਜਾਣ, ਪਰ ਦਵਾਈ ਦਾ ਨਾਂ ਲਿਖਿਆ ਜਾਂਦਾ। ਜਦੋਂ ਇੱਥੋਂ ਲੈ ਕੇ ਜਾਂਦੇ ਨੇ, ਉਸ ਨੂੰ ਮਨਜ਼ੂਰ ਨਹੀਂ ਕੀਤਾ ਜਾਂਦਾ ਗਾ। ਇਦਾਂ ਦੇ ਡਾਕਟਰਾਂ ਦੇ ਖਿਲਾਫ ਕੀ ਕਾਰਵਾਈ ਹੈ?
ਨਹੀਂ, ਜੇ ਕੋਈ ਸ਼ਿਕਾਇਤ ਆਊਗੀ ਤਾਂ ਫਿਰ ਸਪੈਸੀਫਿਕ ਸ਼ਿਕਾਇਤ ਆਊਗੀ ਤਾਂ ਕਾਰਵਾਈ ਵੀ ਹੋਊਗੀ।
ਵਿਧਾਇਕ ਸਾਹਿਬ, ਤੁਹਾਨੂੰ ਵਧਾਈ ਦਿੱਤੀ ਗਈ ਹੈ, ਤੁਹਾਡੇ ਸ਼ਹਿਰ ਦੇ ਵਿੱਚ ਇੱਕ ਨਵੀਂ ਐਕਸ-ਰੇ ਮਸ਼ੀਨ ਲੱਗੀ ਹੈ ਮੁਫਤ ਵਾਲੀ, ਕੀ ਕਹਿਣਾ ਚਾਹੋਗੇ?
ਮੈਂ ਅੱਜ ਜਦੋਂ ਸਰਕਾਰ ਬਣੀ ਸੀ, ਉਸ ਟਾਈਮ ਇਹਨਾਂ ਨੇ ਮੈਨੂੰ ਸੱਦਿਆ ਸੀਗਾ ਵੀ ਗੁਰੂ ਨਾਨਕ ਮੋਦੀਖਾਨਾ ਮੈਡੀਕਲ ਸਟੋਰ ਵੀ ਮੈਂ ਦੇਖ ਕੇ ਗਿਆ। ਇਹਨਾਂ ਨੇ ਬੜਾ ਉਸ ਟਾਈਮ ਮੈਨੂੰ ਮਨ ਨੂੰ ਬੜੀ ਖੁਸ਼ੀ ਮਿਲੀ ਵੀ ਇਹ ਇੱਕ ਮਾਨਵਤਾ ਦੀ ਸੇਵਾ ਕਰ ਰਹੇ ਨੇ। ਇੱਥੇ ਹਰ ਇੱਕ ਨੂੰ ਗਰੀਬ ਗੁਰਬੇ ਜਿਹੜੇ ਆ, ਉਹ ਆਪਾਂ ਜਾਂ ਬਾਜ਼ਾਰ 'ਚ ਜਾਂਦੇ ਆ, ਆਪਾਂ ਵੇਖਦੇ ਆ ਵੀ ਉਹਨਾਂ ਨੂੰ ਇਹ ਦੇਸੀ ਦੂਸੀ ਜਿਹੀਆਂ ਦਵਾਈਆਂ ਫੜਾਉਂਦੇ ਆ, ਕੰਪਨੀ ਦੀਆਂ ਨਹੀਂ ਦਿੰਦੇ। ਆਮ ਮੈਂ ਵੇਖਿਆ ਦੁਕਾਨਦਾਰ, ਇੱਥੇ ਉਹਨੂੰ ਸਿੱਕੇਬੰਦ ਕੰਪਨੀ ਦੀ ਦਵਾਈ ਮਿਲੂਗੀ, ਨਾਲੇ ਮਿਲੂਗੀ ਆਈ ਰੇਟ, ਉਹ ਬਾਜ਼ਾਰ ਨਾਲੋਂ ਕਿਤੇ ਸਸਤੀ, ਨਾਲੇ ਵਧੀਆ। ਇਹਨਾਂ ਭਰਾਵਾਂ ਨੇ, ਜਿਹਦੇ ਵਿੱਚ ਸਾਡੇ ਬਬਲੂ ਜੀ, ਕਾਫੀ ਇਹਦੇ ਵਿੱਚ ਮੈਂਬਰ ਨੇ, ਸਾਰਿਆਂ ਮੈਂਬਰਾਂ ਨੂੰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਕਿਹਾ ਸੀਗਾ ਵੀ ਜੇ ਤੁਸੀਂ ਇੱਥੇ ਦੋ ਦੁਕਾਨਾਂ ਸਾਨੂੰ ਕਮੇਟੀ ਦੀਆਂ ਲੈ ਦਿਓ ਤੇ ਅਸੀਂ ਇੱਥੇ ਐਕਸਰੇ ਮਸ਼ੀਨਾਂ, ਲੈਬਾਰਟਰੀ, ਹੋਰ ਵੀ ਜੇ ਕਈ ਦਾਨੀ ਸੱਜਣ ਹੋਰ ਆ ਜਾਂਦੇ ਆ ਤੇ ਆਪਾਂ ਇੱਥੇ ਨਾ ਇੱਕ ਡਾਇਲਸਿਸ ਵਾਲੀ ਵੀ ਮਸ਼ੀਨ ਲਾਵਾਂਗੇ। ਉਹ ਅਸੀਂ ਦੋ ਦੁਕਾਨਾਂ ਅੱਜ ਇਹਨਾਂ ਨੂੰ ਇਹਨਾਂ ਦੇ ਸਪੁਰਦ ਕਰਤੀਆਂ। ਵਾਹਿਗੁਰੂ ਕਿਰਪਾ ਕਰੇ, ਉਹ ਮਾਲਕ ਵਾਹਿਗੁਰੂ ਕਰਨ ਵਾਲਾ, ਉਹਨਾਂ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੁੰਦਾ ਵਾ। ਜੇ ਕਹਿ ਦਈਏ ਨਾ ਮੈਂ ਕਰਦਾ, ਮੈਂ ਕੋਈ ਨਹੀਂ ਕਰਦਾ, ਕਰਦਾ ਤਾਂ ਉੱਪਰ ਗੁਰੂ ਨਾਨਕ ਦੇਵ, ਇਸ ਤੋਂ ਵੱਡਾ ਕੋਈ ਨਹੀਂ ਹੈਗਾ। ਉਹਨਾਂ ਦੀ ਕਿਰਪਾ ਨਾਲ ਇਹ ਭਰਾ ਜਿਹੜੇ ਸੇਵਾ ਨਿਭਾ ਰਹੇ ਆ ਬਹੁਤ। ਇਹ ਨਹੀਂ ਇਕੱਲੀ ਇੱਥੇ, ਹੋਰ ਵੀ ਕਿਤੇ ਸਮਾਜ ਸੇਵਾ ਦੇ ਕੰਮ ਹੁੰਦੇ ਆ, ਚਾਹੇ ਛਬੀਲਾਂ ਲਾਉਣੀਆਂ, ਚਾਹੇ ਲੜਕੀਆਂ ਦੇ ਵਿਆਹ ਕਰਨੇ, ਕੋਈ ਵੀ ਕਿਸੇ ਸੇਵਾ ਦਾ ਕੰਮ ਹੁੰਦਾ, ਇਹ ਭਰਾ ਵੱਧ ਚੜ੍ਹ ਕੇ ਇੱਥੇ ਹਿੱਸਾ ਲੈਂਦੇ ਆ। ਥੋੜ੍ਹਾ ਨਹੀਂ, ਮੈਂ ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦ ਕਰਦਾ। ਸਾਡੇ ਅੱਜ ਸਪੀਕਰ ਸਾਹਿਬ ਮਾਨਯੋਗ, ਜਿਹੜੇ ਕਿ ਸਾਡੇ ਵਿਧਾਨ ਸਭਾ ਦੇ ਕੁਲਤਾਰ ਸਿੰਘ ਜੀ ਸੰਧਵਾਂ ਸਪੀਕਰ ਸਾਹਿਬ ਅੱਜ ਇੱਥੇ ਵੇਖਣ ਵਾਸਤੇ ਆਏ। ਜਦੋਂ ਇਹਨਾਂ ਨੂੰ ਮੈਂ ਗੱਲ ਦੱਸੀ ਨਾ, ਇੱਥੇ ਭੋਗ ਤੇ ਆਏ ਸੀਗੇ, ਤੇ ਮੈਂ ਇਹਨਾਂ ਨੂੰ ਗੱਲ ਦੱਸੀ ਵੀ ਇਸ ਤਰ੍ਹਾਂ ਕਰਕੇ ਸਾਡੇ, ਕਹਿੰਦੇ ਚੱਲ ਬਈ ਭਾਈ ਵੇਖ ਕੇ ਆਈਏ ਇਹੋ ਜਿਹੇ ਕਾਰਜਾਂ ਨੂੰ ਜ਼ਰੂਰ। ਇਹ ਇਕੱਲਾ ਇੱਥੇ ਨਹੀਂ, ਕਿਤੇ ਵੀ ਇਹਨਾਂ ਨੂੰ ਪਤਾ ਲੱਗ ਜੇ ਨਾ ਇਹੋ ਜਿਹੇ ਕਾਰਜ, ਜ਼ਰੂਰ ਜਾਂਦੇ ਆ ਜੀ। ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਨੇ ਕਿਤੇ ਵੀ ਕੋਈ ਇਸ ਤਰ੍ਹਾਂ ਦਾ ਕਾਰਜ ਹੁੰਦਾ, ਮੈਂ ਵੇਖਦਾ ਰਹਿੰਦਾ ਤਕਰੀਬਨ, ਤਲਵੰਡੀ ਭਾਈ ਲੜਕੀਆਂ ਦੇ ਵਿਆਹ ਵਾਸਤੇ ਸੱਦਦੇ ਆ, ਜ਼ਰੂਰ ਆਉਂਦੇ ਆ। ਹੋਰ ਵੀ ਥਾਵਾਂ ਤੇ ਜਿੱਥੇ ਇਸ ਤਰ੍ਹਾਂ ਦੇ ਕਾਰਜ ਕੀਤੇ ਜਾਂਦੇ ਆ, ਇਹਨਾਂ ਨੇ ਪਹੁੰਚਣਾ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਇਹਨਾਂ ਸਾਰੀ ਸੰਗਤ ਦਾ ਵੀ ਤੇ ਜਿਹੜੇ ਇਹਨਾਂ ਨਾਲ ਵਰਕਰ ਜੁੜੇ ਆ, ਜਿਹੜੇ ਵੀ ਇਹਨਾਂ ਦੇ ਜਨਤਾ ਤੋਂ ਨਹੀਂ ਪੈਸਾ ਇਕੱਠਾ ਕਰਨਾ, ਇਹਨਾਂ ਨੇ ਸਿਰਫ ਜਿਹੜੇ ਮੈਂਬਰ ਆ ਨਾ, ਉਹਨਾਂ ਤੋਂ ਆਪਦੇ ਉਹਨਾਂ ਦੇ ਬੰਨ੍ਹੇ ਹੋਏ ਆ ਵੀ ਇੰਨੇ ਇੰਨੇ ਪੈਸੇ ਪਾਉਣੇ। ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਆਮ ਲੋਕੀ ਕੀ ਕਰਦੇ ਆ, ਜਨਤਾ ਤੋਂ ਪੈਸਾ ਇਕੱਠਾ ਕਰਕੇ ਫਿਰ ਵੀ ਨਹੀਂ ਪੂਰਾ ਲਿਆ ਜਾਂਦਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਆਇਆਂ ਕਹਿੰਦਾ, ਵਧਾਈ ਦਿੰਦਾ।
ਸਰ, ਕੀ ਇੱਕ ਜਿਸ ਤਰ੍ਹਾਂ ਇਹ ਮਸ਼ੀਨ ਲੱਗੀ ਹੈ ਜਿਹਨੂੰ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਦਿੱਤਾ ਜਾਏਗਾ, ਕੋਈ ਸਿਟੀ ਸਕੈਨ ਦੀ ਮਸ਼ੀਨ ਇਸ ਤਰ੍ਹਾਂ ਹੀ ਲੱਗ ਜਾਏ ਤੇ ਜਿੱਥੇ ਗਰੀਬਾਂ ਦਾ ਫਾਇਦਾ ਹੋ ਸਕੇ, ਕੋਈ ਇਸ ਤਰ੍ਹਾਂ ਦੀ ਹੈਲਪ ਸਰਕਾਰ ਵੱਲੋਂ ਨਹੀਂ ਹੋ ਸਕਦੀ?
ਸਰਕਾਰ ਦੇ ਵਾਸਤੇ ਤਾਂ ਜਿਹੜਾ ਗਰੀਬਾਂ ਦੀ ਸੇਵਾ, ਸਿਹਤ, ਸਿੱਖਿਆ, ਇਹ ਤੇ ਪ੍ਰਾਇਓਰਟੀ ਹੈ। ਤੁਸੀਂ ਪ੍ਰੋਜੈਕਟ ਬਣਾਓ ਜੀ, ਸਭ ਕੁਝ ਕਰਾਂਗੇ।
ਹਾਂਜੀ।
ਪ੍ਰੋਜੈਕਟ ਸਭ ਕੁਝ
ਬਲੱਡ ਬੈਂਕ ਦਾ ਤੇ ਡਾਇਲਸਿਸ।
ਜਿਵੇਂ ਕਿ ਬਲੱਡ ਬੈਂਕ ਦਾ ਤੇ ਇਹ ਜਿਹੜੀ ਇਹ ਸਕੈਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਸਰਕਾਰ ਵੱਲੋਂ ਪ੍ਰਪੋਜ਼ਲ ਬਣਾ ਕੇ ਵਿਧਾਇਕ ਸਾਹਿਬ ਵੱਲੋਂ ਦਿੱਤਾ ਜਾਵੇ ਤਾਂ ਜੋ ਜਿਹੜਾ ਇਸ ਨੂੰ ਪਾਸ ਕਰਕੇ ਜਲਦ ਤੋਂ ਜਲਦ ਜਿਹੜੇ ਇਸ ਟੀਮ ਦਾ ਮਦਦ ਕੀਤੀ ਜਾਵੇ।
ਹੋ ਜਾਏਗਾ।
ਸਾਡੇ ਨਾਲ ਇਸ ਵੇਲੇ ਹੈਲਪਿੰਗ ਹੈਂਡ ਟੀਮ ਦੇ ਜਿਹੜੇ ਕਿ ਪ੍ਰਧਾਨ ਨੇ ਜੀਰੇ ਦੀ ਟੀਮ ਦੇ, ਉਹ ਵੀ ਮੌਜੂਦ ਨੇ, ਹਰਪ੍ਰੀਤ ਬਬਲੂ ਜੀ। ਜਿਹੜਾ ਉਪਰਾਲਾ ਜਿਹੜਾ ਕੀਤਾ ਗਿਆ, ਇਹਨਾਂ ਦੀ ਟੀਮ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਅੱਜ ਕੁਲਤਾਰ ਸਿੰਘ ਸੰਧਵਾਂ ਜੀ ਵੀ ਪਹੁੰਚੇ ਨੇ, ਵਿਧਾਇਕ ਨਰੇਸ਼ ਕਟਾਰੀਆ ਵੀ ਪਹੁੰਚੇ ਨੇ, ਹੋਰ ਵੀ ਕਈ ਸਮਾਜ ਸੇਵੀ ਇੱਥੇ ਪਹੁੰਚੇ ਨੇ। ਕੀ ਕਹਿਣਾ ਚਾਹੋਗੇ? ਤੇ ਇੱਕ ਜਿਹੜੀ ਉਹਨਾਂ ਨੂੰ ਡਿਮਾਂਡ ਕੀਤੀ ਗਈ ਹੈ ਕਿ ਪ੍ਰਪੋਜ਼ਲ ਦੀ ਐਮਐਲਏ ਸਾਹਿਬ ਨੂੰ ਉਹਨਾਂ ਨੇ ਕਿਹਾ ਕਿ ਬਣਾ ਕੇ ਦਿਓ, ਕੀ ਇਦਾਂ ਦਾ ਉਪਰਾਲਾ ਅਗਾਂਹ ਅੱਗੇ ਹੋਰ ਕਰੋਗੇ ਤੁਸੀਂ?
ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਕੁਲਤਾਰ ਸਿੰਘ ਸੰਧਵਾਂ ਜੀ ਦਾ। ਕਿਸੇ ਭੋਗ ਤੇ ਆਏ ਸੀ, ਉਹਨਾਂ ਨੇ ਦੱਸਿਆ ਜੀਰੇ ਆਹ ਕੰਮ ਹੋਇਆ, ਉਹਦੇ ਆਪਾਂ ਵੇਖਣ ਜਾਣਾ। ਫੋਨ ਕੀਤਾ, ਉਹ ਆਏ, ਜਿੰਨੇ ਜੋਗੇ ਉਹਨਾਂ ਦੀ ਸੇਵਾ ਕੀਤੀ। ਅਸੀਂ ਨਾਲ ਉਹਨਾਂ ਨੂੰ ਕੁਛ ਜੀਰੇ 'ਚ ਜਿਹੜੀਆਂ ਜ਼ਰੂਰੀ ਮੰਗਾਂ, ਜੀਰੇ 'ਚ ਜ਼ਰੂਰੀ ਮੰਗਾਂ, ਜਿਵੇਂ ਬਲੱਡ ਬੈਂਕ ਹੈ ਨੀਗਾ, ਜੀਰੇ ਦਵਾਈਆਂ ਬਾਹਰੋਂ ਲਿਖ ਕੇ ਦਿੰਦੇ ਪਏ ਆ, ਜਿਹੜਾ ਬਲੱਡ ਇੱਕ ਡਾਇਲਸਿਸ ਦੀ ਮਸ਼ੀਨ ਹੈ ਨਹੀਂ ਜੀ। ਅਸੀਂ ਉਹਨਾਂ ਨੂੰ ਦੱਸਿਆ ਕਿ ਜੀਰਾ ਇੱਕ ਪਛੜਾ ਸ਼ਹਿਰ ਆ, ਇੱਥੇ ਕੋਈ ਸਿਹਤ ਪ੍ਰਤੀ ਕੋਈ ਚੰਗਾ ਕੰਮ ਨਹੀਂ ਹੈਗਾ, ਕੋਈ ਵੀ ਮਰੀਜ਼ ਆਉਂਦਾ ਉਹਨੂੰ ਰੈਫਰ ਫਰੀਦਕੋਟ ਕੀਤਾ ਜਾਂਦਾ। ਉਹਨਾਂ ਨੇ ਕਿਹਾ ਕਿ ਐਮਐਲਏ ਸਾਹਿਬ ਨੂੰ ਸਾਡਾ ਪ੍ਰਪੋਜ਼ਲ ਤਿਆਰ ਕਰੋ, ਜਿਹੜਾ ਬਲੱਡ ਬੈਂਕ ਆ ਉਹ ਪਹਿਲ ਦੇ ਆਧਾਰ ਤੇ ਆਪਾਂ ਕੁਝ ਸਮੇਂ 'ਚ ਹੀ ਜੀਰੇ ਲੈ ਕੇ ਆਵਾਂਗੇ। ਜਾਂ ਪ੍ਰਮਾਤਮਾ ਸਮਾਂ ਚੰਗਾ ਦੇਵੇ, ਐਮਐਲਏ ਸਾਹਿਬ ਤੇ ਜੱਜ ਪ੍ਰਧਾਨ ਜੀ ਜਿਹੜੇ ਕਮੇਟੀ ਘਰ ਦੀ ਹਿੰਮਤ ਕਰਨ ਤੇ ਉਹ ਉਹਨਾਂ ਨੇ ਹਾਂ ਕੀਤੀ ਆ ਤੇ ਇਹ ਉਹ ਕੰਮ ਚਲਾਉਣ ਤਾਂ ਕਿ ਗਰੀਬ ਲੋਕਾਂ ਦਾ ਫਾਇਦਾ ਹੋ ਸਕੇ। ਜਿਹੜੇ ਮੋਗੇ ਜਾਂ ਫਰੀਦਕੋਟ ਜਾਂ ਫਿਰੋਜ਼ਪੁਰ ਬਲੱਡ ਲੈਣ ਜਾਂਦੇ, ਉਹਨਾਂ ਨੂੰ ਜੀਰੋ ਹੀ ਬਲੱਡ ਮਿਲੇ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਸੋਚ ਹੈ ਇਹਨਾਂ ਦੀ, ਜਿਹੜਾ ਕਿ ਇੱਕ ਬਲੱਡ ਬੈਂਕ ਦੀ ਜਿਹੜੀ ਡਿਮਾਂਡ ਹੈ ਉਹ ਜਲਦੀ ਜਿਹੜਾ ਜੀਰੇ ਦੇ ਵਿੱਚ ਜਿੱਥੇ ਐਕਸਰੇ ਮਸ਼ੀਨ ਲੱਗ ਚੁੱਕੀ ਹੈ, ਉੱਥੇ ਬਲੱਡ ਬੈਂਕ ਵੀ ਜਿਹੜਾ ਜਲਦ ਤੋਂ ਜਲਦ ਇੱਥੇ ਲਿਆਉਣ ਦੀ ਆਸ ਕੀਤੀ ਜਾ ਰਹੀ ਹੈ ਕਿ ਸਮਾਜ ਸੇਵੀਆਂ ਨੂੰ ਲੈ ਕੇ ਉਹਨਾਂ ਤੋਂ ਜਿਹੜੀ ਕਿ ਇਹ ਜਿਹੜੀ ਹੈ ਬਲੱਡ ਬੈਂਕ ਦੀ ਵੀ ਡਿਮਾਂਡ ਹੈ ਪੂਰੀ ਕੀਤੀ ਜਾਏਗੀ। ਇੱਕ ਸੰਧਵਾਂ ਸਾਹਿਬ ਨੂੰ ਵੀ ਕੀਤੀ ਗਈ ਸੀ ਗੱਲ ਕਿ ਇੱਥੇ ਸਿਟੀ ਸਕੈਨ ਮਸ਼ੀਨ ਲਿਆਂਦੀ ਜਾਵੇ ਤੇ ਉਹਦਾ ਪ੍ਰਪੋਜ਼ਲ ਵਿਧਾਇਕ ਸਾਹਿਬ ਨੂੰ ਕਿਹਾ ਗਿਆ ਤੇ ਪਹਿਲਾਂ ਵੀ ਇਹ ਜਿਹੜੀ ਟੀਮ ਹੈ ਵੱਧ ਤੋਂ ਵੱਧ ਕੰਮ ਕਰ ਰਹੀ ਹੈ। ਹੋਰ ਵੀ ਮੈਂਬਰ ਮੌਜੂਦ ਨੇ। ਕੀ ਕਹਿਣਾ ਚਾਹੋਗੇ ਜਿਹੜਾ ਕਿ ਅੱਜ ਛੋਟਾ ਜਿਹਾ ਤੁਸੀਂ ਇੱਕ ਸਮਾਗਮ ਰੱਖਿਆ ਜਿਹਦੇ ਵਿੱਚ ਇਹ ਮਸ਼ੀਨ ਦਾ ਉਦਘਾਟਨ ਕੀਤਾ?
ਇਹ ਜਿਹੜਾ ਅਸੀਂ ਅੱਜ ਦਾ ਸਮਾਗਮ ਹੈ, ਇਹ ਲੋਕ
ਇਹਦੇ 'ਚ ਕੀ ਫੀਸਾਂ ਲਈਆਂ ਜਾਣਗੀਆਂ, ਇਹ ਵੀ ਦੱਸ ਦਿਓ।
ਇਹ ਜਿਹੜਾ ਲੋਕਾਂ ਦਾ ਦਿੱਤਾ ਹੋਇਆ ਦਾਨ ਹੈ, ਉਸ ਦੇ ਨਾਲ ਹੀ ਜਿਹੜੀ ਐਕਸ-ਰੇ ਮਸ਼ੀਨ ਆਈ ਹੈ, ਜਿਹੜਾ ਕਿ ਲੋਕੀ ਦਾਨ ਦਿੰਦੇ ਨੇ ਹੈਲਪਿੰਗ ਹੈਂਡ ਨੂੰ, ਸਾਰਿਆਂ ਦਾ ਰਲ ਮਿਲ ਕੇ ਜਿਹੜਾ ਸਹਿਯੋਗ ਹੈ, ਉਹਦੇ ਨਾਲ ਹੀ ਇਹ ਸੇਵਾਵਾਂ ਚੱਲ ਰਹੀਆਂ ਨੇ। ਜਿੱਥੋਂ ਤੱਕ ਪੈਸੇ ਦੀ ਗੱਲ ਹੈ, ਸਾਡੀ ਟੀਮ ਵੱਲੋਂ ਇੱਕ ਨਿਸ਼ਚਿਤ ਕੀਤਾ ਗਿਆ ਵੀ 90 ਰੁਪਏ ਅਸੀਂ ਲਵਾਂਗੇ, ਕਿਉਂਕਿ ਉਹਦੇ ਵਿੱਚ 90 ਰੁਪਏ ਤਾਂ ਤਕਰੀਬਨ ਸਾਡਾ ਖਰਚਾ ਹੀ ਹੈ। ਇਹ ਜਿਹੜੀ ਮਸ਼ੀਨ ਹੈ, ਇਹ ਚੰਡੀਗੜ੍ਹ ਤੋਂ ਨੇੜੇ ਇੱਥੇ ਆਪਣੇ ਕਿਸੇ ਹੋਰ ਨਹੀਂ ਹੈਗੀ, ਕਿਉਂਕਿ ਇਹ ਡਿਜੀਟਲ ਮਸ਼ੀਨ ਹੈ। ਜਿਹੜਾ ਐਕਸ-ਰੇ 600, 650 ਰੁਪਏ ਦਾ ਕਿਤੇ ਹੁੰਦਾ, ਉਹ ਇੱਥੇ 90 ਰੁਪਏ ਦੇ ਵਿੱਚ ਕੀਤਾ ਜਾਊਗਾ। ਉਹਦੇ ਵਿੱਚ ਸਾਰੇ ਵੀਰਾਂ ਨੂੰ, ਸਾਰੇ ਜਿੰਨੇ ਵੀ ਲੋੜਵੰਦ ਨੇ, ਕੋਈ ਅਮੀਰ ਗਰੀਬ ਨਹੀਂ, ਸਾਰਿਆਂ ਲਈ 90 ਰੁਪਏ ਹੀ ਰੱਖਿਆ ਗਿਆ।
ਇਹ ਕੋਈ ਡਾਕਟਰ ਕੋਈ ਬਾਹਰੋਂ ਆਏ ਨੇ ਜਾਂ ਇੱਥੋਂ ਦੇ ਕੋਈ ਡਾਕਟਰ ਹਾਇਰ ਕੀਤੇ ਨੇ?
ਇਹ ਸਾਡੇ ਜਿਹੜੇ ਇੱਥੋਂ ਮਸ਼ੀਨ ਦੇ ਆਪਰੇਟਰ ਨੇ, ਇਹ ਕੁੜੀ ਚੰਡੀਗੜ੍ਹ ਤੋਂ ਆਈ ਆ, ਉੱਥੇ ਜੌਬ ਕਰਦੀ ਸੀ ਤੇ ਉਹ ਹੀ ਇੱਥੇ ਆਪਰੇਟ ਕਰੂਗੀ ਸਾਰੀ ਜੋ ਇਹ ਮਸ਼ੀਨ ਹੈ।
ਡੇਲੀ ਹੋਏਗਾ ਕਿ ਕੋਈ ਦਿਨ ਹੋਵੇ?
ਨਹੀਂ, ਇਹ ਡੇਲੀ ਐਕਸ-ਰੇ ਹੋਊਗਾ, ਹਰ ਰੋਜ਼ ਹੀ ਐਕਸ-ਰੇ ਹੋਊਗਾ ਜਦੋਂ ਵੀ ਕਿਸੇ ਨੂੰ ਹੁੰਦਾ। ਐਤਵਾਰ ਹੈ ਜਿਹੜਾ ਉਹ 2 ਵਜੇ ਤੱਕ ਕੀਤਾ ਜਾਊਗਾ, ਬਾਕੀ ਸਾਰਾ ਦਿਨ 8 ਵਜੇ ਤੱਕ ਚੱਲੂਗਾ।
ਦੇਖੋ ਕਿੱਡੀ ਵਧੀਆ ਸਹੂਲਤ ਜਿਹੜੇ ਸ਼ਹਿਰ ਵਾਸੀਆਂ ਨੂੰ ਦਿੱਤੀ ਗਈ ਹੈ। ਪੂਰਾ ਜੀਰੇ ਹਲਕੇ ਨੂੰ ਇਹ ਸਹੂਲਤ ਦਾ ਫਾਇਦਾ ਲੈਣਾ ਚਾਹੀਦਾ। 650 ਵਾਲਾ ਜਿਹੜਾ ਟੈਸਟ ਹੈ, ਐਕਸ-ਰੇ ਹੈ, ਉਹ 90 ਰੁਪਏ ਦੇ ਵਿੱਚ ਕੀਤਾ ਜਾਏਗਾ ਤੇ ਡਿਜੀਟਲ ਮਸ਼ੀਨ ਹੈ ਜਿਹੜੀ ਕਿ ਚੰਡੀਗੜ੍ਹ ਤੋਂ ਨੇੜੇ ਇੱਥੇ ਕਿਸੇ ਵੀ ਲੈਬ ਤੇ ਨਹੀਂ ਹੈਗੀ ਤੇ ਵੱਧ ਤੋਂ ਵੱਧ ਇਸ ਦਾ ਲਾਭ ਜਿਹੜਾ ਚੁੱਕਿਆ ਜਾਣਾ ਚਾਹੀਦਾ। Deepak Bhargav, Real News, Zira. ਹੌਲੀ ਹੌਲੀ ਹੋਣੀ ਫੋਟੋ ਤੇ ਜ਼ਿਆਦਾ ਹਾਂ ਤੁਹਾਡੀ ਜ਼ਿਆਦਾ ਲੈ ਗਿਆ।
ਬੋਲੇ ਸੋ ਨਿਹਾਲ।